Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੀ ਨਵੀਂ ਕਹਾਣੀ ਕਰਾਂਗੇ, ਦੋ ਬਿੱਲੀਆਂ ਤੇ ਬਾਂਦਰ। Now let's start. ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਛੋਟੇ ਜਿਹੇ ਜੰਗਲ ਵਿੱਚ ਦੋ ਬਿੱਲੀਆਂ ਤੇ ਇੱਕ ਬਾਂਦਰ ਰਹਿੰਦਾ ਸੀ। ਬਿੱਲੀਆਂ ਭੋਲੀਆਂ ਸਨ ਤੇ ਬਾਂਦਰ ਬਹੁਤ ਚਲਾਕ ਸੀ। ਇੱਕ ਦਿਨ ਬਿੱਲੀਆਂ ਨੂੰ ਇੱਕ ਰੋਟੀ ਲੱਭੀ। ਦੋਵੇਂ ਬਿੱਲੀਆਂ ਇਸ ਦੀ ਵੰਡ ਨੂੰ ਲੈ ਕੇ ਲੜਨ ਲੱਗ ਪਈ ਪਈਆਂ। ਇੰਨੇ ਨੂੰ ਇੱਕ ਬਾਂਦਰ ਉੱਥੇ ਆ ਗਿਆ। ਬਾਂਦਰ ਨੇ ਬਿੱਲੀਆਂ ਨੂੰ ਲੜਾਈ ਨਾ ਕਰਨ ਲਈ ਕਿਹਾ। ਬਾਂਦਰ ਨੇ ਕਿਹਾ ਕਿ ਉਹ ਉਹਨਾਂ ਨੂੰ ਬਰਾਬਰ ਦੀ ਰੋਟੀ ਵੰਡ ਦੇਵੇਗਾ। ਬਿੱਲੀਆਂ ਨੇ ਬਾਂਦਰ ਦੀ ਗੱਲ ਮੰਨ ਲਈ। ਉਹਨਾਂ ਨੇ ਰੋਟੀ ਬਾਂਦਰ ਨੂੰ ਦੇ ਦਿੱਤੀ। ਬਾਂਦਰ ਨੇ ਇੱਕ ਬਿੱਲੀ ਨੂੰ ਵੱਡਾ ਤੇ ਦੂਜੀ ਨੂੰ ਰੋਟੀ ਦਾ ਛੋਟਾ ਟੁਕੜਾ ਦਿੱਤਾ। ਜਦੋਂ ਛੋਟੇ ਟੁਕੜੇ ਵਾਲੀ ਬਿੱਲੀ ਨੇ ਇਤਰਾਜ਼ ਕੀਤਾ ਤਾਂ ਬਾਂਦਰ ਨੇ ਦੂਜੀ ਬਿੱਲੀ ਕੋਲੋਂ ਰੋਟੀ ਦਾ ਵੱਡਾ ਟੁਕੜਾ ਲਿਆ ਤਾ ਤੇ ਉਸ ਦਾ ਹਿੱਸਾ ਆਪ ਖਾ ਲਿਆ। ਹੁਣ ਉਹ ਟੁਕੜਾ ਦੂਜੀ ਬਿੱਲੀ ਵੱਲ ਵਾਲੇ ਟੁਕੜੇ ਤੋਂ ਛੋਟਾ ਹੋ ਗਿਆ ਸੀ। ਯਾਨੀ ਕਿ ਉਹਨੇ ਦੋ ਪਾਰਟ ਕੀਤੇ, ਹਾਫ ਰੋਟੀ ਕੀਤੀ, ਉਹ 'ਚ ਰੋਟੀ ਦਾ ਟੁਕੜਾ ਇੱਕ 'ਚ ਜ਼ਿਆਦਾ ਕਰਤਾ ਉਹਨੇ ਉਹਨੇ ਜਾਣ ਕੇ ਕੀਤਾ ਸੀ। ਤੇ ਫਿਰ ਦੂਸਰੀ ਬਿੱਲੀ ਕਹਿੰਦੀ ਕਿ ਉਹਦੀ ਰੋਟੀ ਵੱਡੀ ਹੈ। ਫਿਰ ਉਹਨੇ ਕੀ ਕੀਤਾ ਬਾਂਦਰ ਨੇ, ਜਿਹੜੀ ਰੋਟੀ ਵੱਡੀ ਉਹ 'ਚੋਂ ਪਾਰਟ ਖਾ ਲਿਆ। ਹੁਣ ਜਿਹੜੀ ਰੋਟੀ ਖਾਧੀ ਉਹ ਛੋਟੀ ਹੋ ਗਈ ਤੇ ਦੂਜੀ ਵੱਡੀ ਰੋਟੀ ਲੱਗਣ ਲੱਗ ਪਈ। ਜਦੋਂ ਫਿਰ ਛੋਟੇ ਟੁਕੜੇ ਵਾਲੀ ਬਿੱਲੀ ਨੇ ਇਤਰਾਜ਼ ਕੀਤਾ ਤਾਂ ਬਾਂਦਰ ਨੇ ਦੂਜੀ ਬਿੱਲੀ ਕੋਲੋਂ ਰੋਟੀ ਦਾ ਟੁਕੜਾ ਲੈ ਕੇ ਵਧੇਰੇ ਹਿੱਸਾ ਆਪ ਖਾ ਲਿਆ। ਇੰਜ ਉਹ ਟੁਕੜਾ ਦੂਜੇ ਟੁਕੜੇ ਨਾਲੋਂ ਛੋਟਾ ਰਹਿ ਗਿਆ। ਇੰਜ ਬਾਂਦਰ ਚਲਾਕੀ ਨਾਲ ਰੋਟੀ ਦੀ ਵੰਡ ਕਰਦਿਆਂ ਕਰਦਿਆਂ ਸਾਰੀ ਰੋਟੀ ਆਪ ਹੀ ਖਾ ਗਿਆ। ਇਹ ਸਭ ਕੁਝ ਸਾਹਮਣੇ ਹੁੰਦਾ ਵੇਖ ਕੇ ਬਿੱਲੀਆਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹਨਾਂ ਨੇ ਅੱਗੇ ਤੋਂ ਕਦੇ ਵੀ ਅਜਿਹਾ ਝਗੜਾ ਨਾ ਕਰਨ ਦਾ ਪ੍ਰਣ ਕੀਤਾ। ਸਿੱਖਿਆ: ਲੜਾਈ ਝਗੜੇ ਵਿੱਚ ਹਮੇਸ਼ਾ ਨੁਕਸਾਨ ਹੀ ਹੁੰਦਾ ਹੈ। ਯਾਨੀ ਕਿ ਦੋ ਜਣਿਆਂ ਦਾ ਝਗੜਾ ਹੁੰਦਾ ਹੋਏਗਾ ਤਾਂ ਜਿਹੜਾ ਤੀਸਰਾ ਜਣਾ ਉਹਦਾ ਫਾਇਦਾ ਜ਼ਰੂਰ ਚੁੱਕੇਗਾ।